ਜੀ, ਸੋ ਤੁਹਾਡੇ ਦੋ ਬਰਾਬਰ ਦੇ ਪੁੱਤ ਹੁਣ ਤੁਸੀਂ ਲਾਂਚ ਕਰਨ ਜਾ ਰਹੇ ਹੋ, ਜੈਰੀ ਨੂੰ ਐਂਡ ਸਿੰਬਾ ਨੂੰ, ਕਿਵੇਂ ਦਾ ਫੀਲ ਕਰ ਰਹੇ ਹੋ?
ਜੀ।
ਐਜ਼ ਅ ਫਾਦਰ ਮੈਂ ਤੁਹਾਨੂੰ ਫੀਲਿੰਗ ਪੁੱਛਣਾ ਚਾਹੂੰਗੀ।
ਦੇਖੋ, ਮੈਂ ਇਦਾਂ ਦਾ ਫਾਦਰ ਨਹੀਂ ਹੈ ਵੈਸੇ ਕਿ ਮੈਂ ਪੇਸ਼ਕਾਰੀ ਕਰਾਂ ਜਾਂ ਮੈਂ ਉਹਨੂੰ ਕਹਾਂ ਵੀ ਇਦਾਂ, ਬਟ ਮੈਨੂੰ ਲੱਗਦਾ ਸੀ ਵੀ ਚਲੋ ਠੀਕ ਹੈ, ਤੁਸੀਂ ਇੱਕ ਪ੍ਰੋਫੈਸ਼ਨ ਸੈੱਟ ਕਰਕੇ ਦੇਣਾ ਹੁੰਦਾ, ਤੁਹਾਡੀ ਜ਼ਿੰਮੇਵਾਰੀ ਹੈ ਨਾ, ਚਾਹੇ ਤੁਸੀਂ ਪਰਿਵਾਰਕ ਤਰੀਕੇ ਨਾਲ ਕਿੱਦਾਂ ਵੀ ਰਹਿ ਰਹੇ ਹੋ, ਪਰ ਤੁਹਾਡੀ ਇੱਕ ਜ਼ਿੰਮੇਵਾਰੀ ਹੁੰਦੀ ਬੱਚਿਆਂ ਪ੍ਰਤੀ, ਕਿਉਂਕਿ ਮੈਂ ਉਹਨਾਂ ਨੂੰ ਸਟਾਰਡਮ ਤੋਂ ਤੇ ਪਹਿਲਾਂ ਤੋਂ ਹੀ ਬਹੁਤ ਦੂਰ ਰੱਖਿਆ।
ਜੀ।
ਮੈਂ ਆਪਣੇ ਸਟਾਰਡਮ ਦੇ ਆਸ-ਪਾਸ ਵੀ ਨਹੀਂ ਉਹਨੂੰ ਆਉਣ ਦਿੱਤਾ, ਬਟ ਹੁਣ ਉਹ ਅੱਛਾ ਮਿਊਜ਼ਿਕ ਕਰ ਰਹੇ ਆ ਤੇ ਮੈਂ ਚਾਹੁੰਦਾ ਸੀ ਕਿ ਇੱਕ ਉਹਨਾਂ ਨੂੰ ਪੁਸ਼ ਮੈਂ ਜਿੰਨਾ ਵੀ ਕਰ ਸਕਦਾ। ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਹੈਗਾ ਕਿ ਮੈਂ ਉਹਨਾਂ ਨੂੰ ਜ਼ਿਆਦਾ ਪੁਸ਼ ਕਰ ਸਕਾਂ, ਜਾਂ ਮੈਂ ਚਾਹੁੰਦਾ ਕਿ ਉਹ ਆਪਣੇ ਟੈਲੈਂਟ ਦੇ ਉੱਪਰ ਲੋਕਾਂ ਦੇ ਸਾਹਮਣੇ ਆਉਣ ਤੇ ਖੁਸ਼ੀ ਹੋ ਰਹੀ ਹੈ ਇੱਕ ਬਾਪ ਨੂੰ, ਜਾਂ ਅਸੀਂ ਤਾਂ ਭਰਾਵਾਂ ਵਾਂਗ ਹੀ ਰਹਿੰਦੇ ਹਾਂ ਖੈਰ, ਤੇ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦਾ ਇੱਕ ਅੱਛਾ ਮਿਊਜ਼ਿਕ ਕਰਨ, ਅੱਛਾ ਬਿਹੇਵ ਕਰਨ ਲੋਕਾਂ ਦੇ ਨਾਲ, ਡਾਊਨ ਟੂ ਅਰਥ ਰਹਿਣ, ਲੋਕਾਂ ਦਾ ਸਤਿਕਾਰ ਕਰਨ, ਇੱਜ਼ਤ ਕਰਨ, ਪਿਆਰ ਕਰਨ, ਮੁਹੱਬਤ ਕਰਨ, ਤੇ ਇਹੀ ਬਸ ਦੁਆ ਹੈ ਮੇਰੀ।
ਕੋਈ ਇਹੋ ਜਿਹੀ ਚੀਜ਼ ਜੋ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪੁੱਤਾਂ ਦੀ ਸਿਫਤ ਕਰਨ ਲੋਕ, ਜਾਂ ਚਾਹੇ ਇੰਡਸਟਰੀ ਦੇ ਵਿੱਚ, ਕਿ ਨਹੀਂ ਜਸਬੀਰ ਜੱਸੀ ਦੇ ਪੁੱਤ ਹੈ ਤੇ ਪੁੱਤ ਹੋਣ ਤਾਂ ਇੱਦਾਂ ਦੇ ਹੋਣ?
ਇੱਕ ਤੇ ਚੰਗੇ ਇਨਸਾਨ ਬਣਨ, ਬਸ ਜੋ ਮੈਂ ਕਿਹਾ ਕਿ ਕਿਸੇ ਨਾਲ ਚੀਟ ਨਾ ਕਰਨ, ਕਿਸੇ ਨਾਲ ਧੋਖਾਧੜੀ ਨਾ ਕਰਨ, ਕਿਸੇ ਨੂੰ ਐਕਸਪਲੋਇਟ ਨਾ ਕਰਨ, ਬਸ ਇਹ ਚੀਜ਼ਾਂ ਜਿਹੜੀਆਂ, ਝੂਠ ਨਾ ਬੋਲਣ ਤੇ ਵਧੀਆ ਸੱਚੇ ਤਰੀਕੇ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰਨ।
ਜੀ। ਬਿਲਕੁਲ।
ਜ਼ਿਆਦਾ ਤਾਮਝਾਮ ਦੀ ਲੋੜ ਨਹੀਂ ਹੁੰਦੀ, ਜ਼ਿਆਦਾ ਜ਼ਿਆਦਾ ਜ਼ਿੰਦਗੀ ਦੇ ਵਿੱਚ ਜ਼ਿਆਦਾ ਜਿਹੜੀਆਂ ਲਗਜ਼ਰੀਜ਼ ਦੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਤੁਹਾਡੇ ਵਾਸਤੇ ਇਮੇਜ ਜਿਹੜੀ ਬਿਲਡ ਕਰਨੀ ਹੈ, ਜਿਹੜਾ ਇਮੇਜ ਦੀ ਜਰਨੀ ਹੈ, ਉਹ ਜ਼ਰੂਰੀ ਹੈ।
ਸੋ ਮੈਂ ਦੋਵਾਂ ਦੇ ਨਾਮ ਬਾਰੇ ਜ਼ਿਕਰ ਕਰਾਂਗੀ ਕਿ ਦੋਵਾਂ ਦਾ ਨਾਮ ਬਹੁਤ ਡਿਫਰੈਂਟ ਹੈ, Simba and Jerry.
Simba and Jerry.
ਜੀ। ਸੋ ਇਹ ਕਿਵੇਂ ਕਿੰਨੇ ਰੱਖਿਆ ਐਂਡ ਕੀ ਸਟੇਜ ਨੇਮਸ ਹੈ ਜਾਂ ਰੀਅਲ ਨੇਮਸ ਹੈ ਉਹਨਾਂ ਦੇ?
ਸਟੇਜ ਨੇਮ, ਹਾਂਜੀ, ਸਟੇਜ ਨੇਮ ਹੈ, ਕਿਉਂਕਿ ਸਾਕਾਰ ਦਾ ਜਿਹੜਾ ਨਾਮ ਹੈ ਉਹ ਤੇ ਸਿੰਬੇ ਦਾ ਨਾਮ ਹੈ ਸਾਕਾਰ, ਸਾਕਾਰ ਸਿੰਘ।
ਸਰਕਾਰ ਜੀ। ਜੀ।
ਮੈਂ ਉਹ ਕਾਸਟ ਨਹੀਂ ਲਗਾਈ ਹੋਈ। ਮੈਂ ਇਹਨਾਂ ਨੂੰ ਪਹਿਲਾਂ ਤੋਂ ਕਿਹਾ ਸੀ ਵੀ ਨਹੀਂ, ਕਾਸਟ ਨਹੀਂ ਕੋਈ ਵੀ ਲਗਾਉਣੀ, ਪਤਾ ਨਹੀਂ ਲੱਗੇ ਵੀ ਤੁਸੀਂ ਕੌਣ ਹੋ, ਤੁਸੀਂ ਬਸ ਸਿੰਘ ਹੋ।
ਜੀ। ਜੀ।
ਤੇ ਉਹ ਐਕਚੁਅਲ ਨੇਮ ਤੇ ਉਹਦਾ ਉਹੀ ਹੈ, ਤੇ ਉਹ ਅਹੂਜਾ ਸਾਹਿਬ ਨੇ, ਚਰਨਜੀਤ ਅਹੂਜਾ ਜੀ ਨੇ ਉਹਦਾ ਸਾਕਾਰ ਦਾ ਨਾਮ ਰੱਖਿਆ। ਫਿਰ ਉਹ ਦੂਸਰੇ ਦਾ ਜਸਰਾਜ ਹੈ, ਜੈਰੀ ਦਾ।
ਓਕੇ, ਜਸਰਾਜ।
ਉਹ ਪੰਡਿਤ ਜਸਰਾਜ ਜੀ ਮੈਨੂੰ ਬੜੇ ਅੱਛੇ ਲੱਗਦੇ ਸੀਗੇ, ਉਹਨਾਂ ਦਾ ਗਾਣਾ ਮੈਨੂੰ ਅੱਛਾ ਲੱਗਦਾ ਸੀ ਤੇ ਮੈਂ ਉਹਨਾਂ ਨੂੰ ਐਡਮਾਇਰ ਕਰਦਾ ਸੀਗਾ ਹਮੇਸ਼ਾ, ਤੇ ਉਹਦੇ ਕਰਕੇ ਮੈਂ ਉਹਦਾ ਨਾਮ ਰੱਖਿਆ। ਸੋ ਇਹਨਾਂ ਨੇ ਹੁਣ ਸਟੇਜ ਨੇਮ ਜਿਹੜਾ ਇਹ ਵਾਲਾ ਰੱਖਿਆ, ਕਿਉਂਕਿ ਥੋੜਾ ਕੰਮ ਕੁਮ ਕਰ ਰਹੇ ਉਧਰ ਜੈਫ ਉਹਨਾਂ ਦੇ ਨਾਲ ਜਾਂ ਹੋਰ ਜਿਹੜੇ ਇੰਟਰਨੈਸ਼ਨਲ ਲੋਕ ਹੈਗੇ। ਠੀਕ ਹੈ, ਮੈਂ ਉਹਦੇ ਵਿੱਚ ਮੈਂ ਉਹਨਾਂ ਦਾ ਇੰਡੀਪੈਂਡੈਂਸ ਹੋਇਆ, ਆਜ਼ਾਦੀ ਹੈ ਉਹਨਾਂ ਨੂੰ, ਜਿਵੇਂ ਵੀ ਉਹ।